ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਲੱਸ ਟੂ ਪਾਸ ਚਾਹ ਵਾਲਾ, ਮੋਗਾ ਰੋਡ, ਕੋਟਕਪੂਰਾ। ਤੇ ਅੱਜ ਅੰਕਲ ਜੀ ਆਪਣੇ ਕੋਲ ਆਏ ਆ, ਆਪਣੀ ਵੀਡੀਓ ਦੇਖਣ ਤੋਂ ਬਾਅਦ ਚਾਹ ਪੀਣ ਆਏ ਆ ਤੇ ਬਹੁਤ ਵੱਡਾ ਹੌਸਲਾ ਹੁੰਦਾ ਮੈਨੂੰ ਇਹ ਜਦੋਂ ਕੋਈ ਮੇਰੇ ਕੋਲ ਵੀਡੀਓ ਦੇਖਣ ਤੋਂ ਬਾਅਦ ਅ, ਮੇਰੇ ਨਾਲ ਐਡ ਹੁੰਦਾ ਹੈ। ਤੇ ਅੰਕਲ ਜੀ ਦੀ ਇੱਕ ਹੋਰ ਦੱਸ, ਅੰਕਲ ਜੀ ਕਾਰਡ ਦਿਖਾਇਓ ਆਪਣੇ, ਕਾਰਡ ਦਿਖਾਇਓ ਆਪਣੀ ਵੀਡੀਓ ਦੇ ਨਾਲੇ ਦੱਸੋ ਤੁਸੀਂ ਅ, ਕਿਸ ਕਿਹੜੀ ਸੰਸਥਾ ਨਾਲ ਜੁੜੇ ਹੋਏ ਹੋ, ਬੋਲ ਕੇ ਦੱਸੋ ਮਾੜਾ ਜਿਹਾ।
ਹੋਮੋ ਰੈਸਟ ਮਨੁੱਖੀ ਅਧਿਕਾਰ।
ਅੰਕਲ ਜੀ ਸਮਾਜ ਸੇਵਾ ਕਰਦੇ ਆ, ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਆ। ਤਾਂ ਇਹਨਾਂ ਨੇ ਮੈਨੂੰ ਬਹੁਤ ਵੱਡਾ ਹੌਸਲਾ ਦਿੱਤਾ ਕਿ ਤੂੰ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਵੀ ਆਪਦਾ ਜਿਹੜਾ ਚਾਹ ਦਾ ਛੋਟਾ ਸੈਟਅਪ ਕੀਤਾ ਹੈ। ਅੱਜ ਥੋੜ੍ਹਾ ਥੋੜ੍ਹਾ ਹੀ, ਆਉਣ ਵਾਲੇ ਟਾਈਮ 'ਤੇ ਤੂੰ ਵੱਡਾ ਕਰ ਲੇਗਾ। ਤਾਂ ਮੈਨੂੰ ਇੱਦਾਂ ਦੇ ਹੌਸਲੇ ਦੀ ਹੀ ਲੋੜ ਹੈ। ਅੰਕਲ ਜੀ ਦੀ ਸਪੋਰਟ ਮੈਨੂੰ ਇੱਕ ਦੇ ਬਰਾਬਰ ਨਹੀਂ, ਮੈਨੂੰ ਲੱਖਾਂ ਦੇ ਬਰਾਬਰ ਹੈ। ਤੇ ਮੈਨੂੰ ਯੂਥ ਦੀ ਵੀ ਸਪੋਰਟ ਚਾਹੀਦੀ ਹੈ। ਮੈਨੂੰ ਅੱਜ ਦੇ ਨਵੇਂ ਮੁੰਡੇ ਕੁੜੀਆਂ ਦੀ ਸਪੋਰਟ ਚਾਹੀਦੀ, ਜਿਨ੍ਹਾਂ ਨੂੰ ਸਰਕਾਰ ਨੌਕਰੀਆਂ ਨਹੀਂ ਦਿੰਦੀ, ਜਿਨ੍ਹਾਂ ਨੂੰ ਸਰਕਾਰ, ਜਿਹੜੇ ਡਿਗਰੀਆਂ ਕਰਨ ਤੋਂ ਬਾਅਦ ਵੀ ਵਿਹਲੇ ਫਿਰਦੇ ਆ, ਮੈਨੂੰ ਉਹਨਾਂ ਦੀ ਸਪੋਰਟ ਚਾਹੀਦੀ ਹੈ। ਤਾਂ ਅੰਕਲ ਜੀ ਦੀ ਸਪੋਰਟ ਵੀ ਬਹੁਤ ਵੱਡੀ ਹੈ। ਤਾਂ ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।